ਇਹ ਉਹ ਪਾਰਟੀ ਤੇ ਉਹ ਲੀਡਰ ਨੇ ਜਿਨ੍ਹਾਂ ਨੇ 2020 ਤੋਂ ਲੈ ਕੇ ਅੱਜ ਤੱਕ ਸਾਡੇ ਪੰਜਾਬ ਨਾਲ ਧੱਕੇਸ਼ਾਹੀ ਕੀਤੀ। ਕੀ ਮੰਗਦੇ ਅਸੀਂ? ਅਸੀਂ ਸਿਰਫ ਆਪਦਾ ਹੱਕ ਮੰਗਦੇ, ਫਸਲਾਂ ਤੇ ਐਮਐਸਪੀ ਮੰਗਦੇ। ਇਹ ਉਹ ਕਿਸਾਨ ਨੇ, ਇਹ ਉਹ ਕਿਸਾਨਾਂ ਦੇ ਅਗਾਂਹ ਆਉਣ ਵਾਲੇ ਪੀੜ੍ਹੀਆਂ ਦੇ ਵਿੱਚੋਂ ਬੱਚੇ ਨੇ, ਜਿਨ੍ਹਾਂ ਨੇ 1965-66 ਦੇ ਦੌਰਾਨ ਜਦੋਂ ਭਾਰਤ ਦੇ ਵਿੱਚ ਅਨਾਜ ਦੀ ਕਮੀ ਸੀ, ਭੁੱਖਮਰੀ ਪਈ ਸੀ, ਅਸੀਂ ਅਮਰੀਕਾ ਤੇ ਹੋਰ ਕੰਟਰੀਆਂ ਤੋਂ ਲਾਲ ਰੰਗ ਦੀ ਕਣਕ ਮੰਗਾਉਂਦੇ ਹਾਂ ਮਹਿੰਗੇ ਭਾਅ ਤੇ। ਤੇ ਉਦੋਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਨ ਲਾਲ ਬਹਾਦਰ ਸ਼ਾਸਤਰੀ। ਉਦੋਂ ਆਰਮੀ ਦੇ ਵਿੱਚ ਜਵਾਨ ਵੀ ਘੱਟ ਸਨ ਤੇ ਉਦੋਂ ਆਰਮੀ ਦੇ ਵਿੱਚ ਵੀ ਭਰਤੀ ਕਰਨ ਲਈ ਤੇ ਅਨਾਜ ਨੂੰ ਪੈਦਾ ਕਰਨ ਲਈ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ। ਕਿਸਾਨਾਂ ਨੂੰ ਉਦੋਂ ਮੰਡੀਕਰਨ ਦੇ ਰੂਪ ਦੇ ਵਿੱਚ ਐਮਐਸਪੀ ਦੀ ਗਰੰਟੀ ਦਿੱਤੀ ਗਈ ਵੀ ਅਸੀਂ ਤੁਹਾਨੂੰ ਸਰਕਾਰੀ ਭਾਅ ਦੇਵਾਂਗੇ, ਮੰਡੀਆਂ ਦੇਵਾਂਗੇ, ਤੁਸੀਂ ਪੈਲੀਆਂ 'ਚ ਕਣਕ ਤੇ ਝੋਨਾ ਬੀਜੋ। ਉਦੋਂ ਕਿਸਾਨਾਂ ਨੇ ਆਪਦੀਆਂ ਕੀਮਤੀ ਜ਼ਮੀਨਾਂ ਵਾਹ ਵਾਹ ਕੇ, ਬੋਰ ਕਰਕੇ, ਪਾਣੀ ਥੱਲਿਓਂ ਕੱਢ ਕੇ, ਜ਼ਮੀਨਾਂ ਨੂੰ ਵਾਹ ਵਾਹ ਕੇ ਅੱਜ ਸਾਡੀ ਜ਼ਮੀਨ ਜਿਹੜੀ ਆ ਉਹ ਬੰਜਰ ਹੋ ਚੁੱਕੀ ਆ, ਜ਼ਿਆਦਾ ਖਾਦਾਂ ਦਵਾਈਆਂ ਪੈਣ ਕਰਕੇ। ਤੇ ਅੱਜ ਜਦੋਂ ਅਨਾਜ ਵਾਧੂ ਹੋ ਗਿਆ ਤੇ ਮੋਦੀ ਸਾਹਿਬ
ਇਹ ਤਾਂ ਨਾਲ ਲਾ ਦੇਣੀ ਸੀ, ਬਾਂਹ ਜੇ ਬਾਹਰਲੀ ਚੱਕੀ ਨਹੀਂ।
ਇੱਕ ਪੰਜਾਬ ਤੇ ਹਰਿਆਣਾ ਹੀ ਆ ਦੋ ਸਟੇਟਾਂ 'ਚ ਮੰਡੀਕਰਨ।
ਅੱਗੇ ਨੂੰ ਕਰ।
ਇਹ ਤੇ ਸਾਨੂੰ ਸਾਡਾ ਹੱਕ ਦੇਣਾ ਚਾਹੀਦਾ ਤੇ ਮਿਲਣਾ ਚਾਹੀਦਾ। ਤੇ ਜਦੋਂ ਧਰਨਾ ਲਾਇਆ, 750 ਤੋਂ ਵੱਧ ਕਿਸਾਨਾਂ ਦੀ ਉੱਥੇ ਇਹਨੇ ਬਲੀ ਲਈ ਮੋਦੀ ਨੇ। 750 ਤੋਂ ਵੱਧ ਕਿਸਾਨ ਉੱਥੇ ਸ਼ਹੀਦ ਹੋਏ। ਹੁਣ ਜਦੋਂ ਫੇਰ ਅਸੀਂ ਆਪਦਾ ਹੱਕ ਲੈਣ ਲਈ ਦਿੱਲੀ ਵੱਲ ਨੂੰ ਕੂਚ ਕਰਦੇ ਪਏ ਸੀ ਕਿਸਾਨ, ਉਦੋਂ ਵੀ ਸ਼ੁਭਕਰਨ ਕਿਸਾਨ ਤੇ ਗੋਲੀ ਮਾਰ ਕੇ ਹਰਿਆਣਾ ਗੌਰਮੈਂਟ ਨੇ ਉਹਨੂੰ ਵਿਚਾਰੇ ਨੂੰ ਕਤਲ ਕਰ ਦਿੱਤਾ, ਉਹ ਸ਼ਹੀਦ ਹੋਇਆ, ਉਦੋਂ ਵੀ ਕੋਈ ਨਿਆਂ ਨਹੀਂ। ਤੇ ਇਹ ਉਹ ਬੀਜੇਪੀ ਪਾਰਟੀ ਆ ਜਿਹੜੀ ਕਦੀ ਕਿਸੇ ਦੀ ਨਾ ਬਣੀ, ਨਾ ਬਣ ਸਕਦੀ ਆ। ਤੇ ਸਾਡੇ ਜੇ ਕਿਸਾਨਾਂ ਨਾਲ ਇਹੋ ਰਵੱਈਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੀਜੇਪੀ ਦਾ ਬੀ ਨਾਸ ਹੋ ਜਾਊਗਾ ਪੰਜਾਬ ਦੇ ਵਿੱਚ। ਰੈਲੀਆਂ ਕਰਨਾ ਤਾਂ ਬੜੀ ਦੂਰ ਦੀ ਗੱਲ।
ਭੁੱਲਰ ਸਾਹਿਬ।
ਦੇਖੋ, ਇਹ ਤੇ ਕੋਈ ਏਡਾ ਵੱਡਾ ਮੁੱਦਾ ਨਹੀਂ। ਪੰਥਕ ਦਾ ਫੈਸਲਾ ਤੇ ਲੋਕਾਂ ਨੇ ਕਰਨਾ ਵੀ ਕੌਣ ਪੰਥਕ ਹੈ। ਇੱਕ ਚਿਹਰਾ ਮੋਹਰਾ ਆਪਦਾ ਪੰਥਕ ਬਣਾਉਣ ਨਾਲ ਕੋਈ ਪੰਥਕ ਨਹੀਂ ਬਣ ਜਾਂਦਾ। ਬੰਦੇ ਦੀ ਆਤਮਾ ਪੰਥਕ ਚਾਹੀਦੀ ਹੈ, ਬੰਦੇ ਦੇ ਵਿਚਾਰ ਪੰਥਕ ਚਾਹੀਦੇ। ਆ 5-7 ਮਹੀਨੇ ਪਹਿਲਾਂ ਦੀ ਗੱਲ ਹੈ, ਹੜ੍ਹ ਆਏ ਸੀ, ਤੁਸੀਂ ਵੀ ਮਹਿੰਦਰ ਇੱਕ ਬੜਾ ਨੁਕਸਾਨ ਹੋਇਆ। ਹੜ੍ਹ ਆਏ, ਹੜ੍ਹ ਇਕੱਲੇ ਇੱਕ ਏਰੀਏ 'ਚ ਨਹੀਂ ਆਏ, ਜਿਹੜੀ ਲੋਕ ਸਭਾ ਖਡੂਰ ਸਾਹਿਬ ਹੈ ਨਾ, ਮੈਨੂੰ ਲੱਗਦਾ ਵੀ ਹੜ੍ਹ ਪ੍ਰਭਾਵਿਤ ਏਰੀਆ ਸਭ ਤੋਂ ਵੱਧ ਇਹਦੇ 'ਚ ਆ। ਜਦੋਂ ਆਪਾਂ ਕਪੂਰਥਲੇ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਹੋ ਜਾਂਦੇ ਹਾਂ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਪਰਾਂ ਨੂੰ ਮੁੰਡੀ ਮੋੜ, ਮੁੰਡੀ ਮੋੜ ਤੋਂ ਗਾਂਹ ਚੱਲ ਜਾਓ ਸਾਡੇ ਹਰੀਕੇ ਪੱਟੀ ਹਲਕੇ 'ਚ, ਹਰੀਕੇ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ। ਗਾਂਹ ਸਾਡਾ ਸਭਰਾ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਹਜ਼ਾਰਾਂ ਏਕੜ ਲੋਕਾਂ ਦਾ ਝੋਨਾ ਡੁੱਬ ਕੇ ਬਰਬਾਦ ਹੋ ਗਿਆ, ਪੱਠੇ ਬਰਬਾਦ ਹੋ ਗਏ, ਤੂੜੀਆਂ ਰੁੜ ਗਈਆਂ, ਲੋਕਾਂ ਦੇ ਘਰ ਢਹਿ ਗਏ। ਇਹ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਆ, ਇਹ ਉਦੋਂ ਕਿੱਥੇ ਰਹੇ ਆ? ਕਿਸੇ ਨੇ ਕਿਸੇ ਦੀ 1 ਰੁਪਈਏ ਦੀ ਵੀ ਮਦਦ ਕੀਤੀ ਆ? ਇਹ ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਪੰਥਕ ਆ, ਭਾਵੇਂ ਆਜ਼ਾਦ ਨੇ ਤੇ ਭਾਵੇਂ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਆ, ਇਹਨਾਂ ਨੂੰ ਕਦੀ ਵੇਖਿਆ ਹੜ੍ਹਾਂ ਦੌਰਾਨ ਕਿਸੇ ਦੀ ਮਦਦ ਕਰਦੇ ਆ? ਦਾਸ ਮੈਂ ਕੋਈ ਆਪਦੀ ਕੋਈ ਗੱਲ ਵੀ ਵਡਿਆਈ ਨਹੀਂ ਕਰਨ ਲੱਗਾ, ਪਰ ਜਿਹੜੀ ਗੱਲ ਹੋਵੇ ਕਰਨੀ ਚਾਹੀਦੀ ਹੈ। ਦਾਸ ਲੋਕਾਂ ਦੇ ਵਿੱਚ ਰਿਹਾ। ਸਵੇਰੇ 8 ਵਜੇ ਮੈਂ ਚੱਲ ਜਾਣਾ ਤੇ ਰਾਤ ਨੂੰ ਕਈ ਵਾਰ 2-2 ਵਜੇ। ਆ ਇੱਕ ਦਿਨ ਦੀ ਗੱਲ ਹੈ, ਰਾਤ ਮੈਨੂੰ 1-1:30 ਵਜੇ ਫੋਨ ਆਇਆ ਉੱਥੋਂ ਬੰਨ੍ਹ ਤੋਂ, ਸਭਰਾ ਵਾਲਾ ਬੰਨ੍ਹ, ਵੀ ਮੰਤਰੀ ਸਾਹਿਬ, ਉਹ ਬੰਨ੍ਹ ਟੁੱਟ ਚੱਲਿਆ ਤੇ ਇੱਥੇ ਆਓ। ਮਾਨ ਨਾਲ ਫੋਨ ਕੀਤਾ ਉਹਨਾਂ ਨੇ ਤੇ ਮੈਂ ਉਸੇ ਵੇਲੇ 5-7 ਮਿੰਟਾਂ ਦੇ ਵਿੱਚ ਹੀ ਪਰਨਾ ਬੰਨ੍ਹ ਕੇ ਨਿੱਕਰ ਟੀ-ਸ਼ਰਟ ਨਾਲ ਹੀ ਮੈਂ ਉੱਥੇ ਪਹੁੰਚ ਗਿਆ। ਜਦੋਂ ਮੈਂ ਉੱਥੇ ਗਿਆ, ਮੇਰੇ ਜਾਂਦਿਆਂ ਨੂੰ 150-200 ਦੇ ਕਰੀਬ ਉੱਥੇ ਨੌਜਵਾਨ ਖੜ੍ਹੇ ਸੀ ਤੇ ਉਹ ਸਾਰੇ ਖਲੋਤੇ, ਜਿਵੇਂ ਆਪਾਂ ਕਹਿ ਦਿੰਦੇ ਪੰਜਾਬੀ 'ਚ ਵੀ ਤਮਾਸ਼ਾ ਵੇਖਣ ਡਏ। ਉੱਥੇ ਖੜ੍ਹੇ ਤੇ 10-20 ਜਣੇ ਜਿਹੜੇ ਸੀ ਉਹ ਵਿਚਾਰੇ ਮਿੱਟੀ ਦੇ ਤੋੜੇ ਭਰ ਭਰ ਕੇ ਤੇ ਬੰਨ੍ਹ ਦੇ ਨਾਲ ਨਾਲ ਲਾਉਂਦੇ। ਮੈਂ ਉਹਨਾਂ ਨੂੰ ਬਥੇਰੀ ਪ੍ਰੇਰਨਾ ਕੀਤੀ ਵੀ ਭਰਾਵੋ, ਨਾਲ ਲੱਗੋ ਤੁਸੀਂ ਵੀ, ਜੇ 10-20 ਕਰ ਸਕਦੇ ਤੁਸੀਂ ਵੀ ਕਰੋ। 1 1 2 11, 11 ਤੇ 11 22, 22 ਤੇ 22 44, ਤੁਸੀਂ ਲੱਗੋ ਨਾਲ ਸਾਰੇ ਜਣੇ। ਉਹ ਜਦੋਂ ਕੋਈ ਟਸ ਤੋਂ ਮਸ ਨਾ ਹੋਏ ਤੇ ਮੈਂ ਆਪ ਤੋੜਾ ਚੁੱਕ ਲਿਆ ਫਿਰ ਮੋਢੇ ਤੇ। ਮੈਂ ਕਿਹਾ ਵੀ ਲਿਆਓ ਮੈਂ ਤੋੜੇ ਚੁੱਕਦਾ, ਮੈਂ ਵੇਖਦਾ ਮੈਂ ਕਿੰਨਾ ਕੁ ਥੱਕ ਜਾਂਦਾ। ਜਦੋਂ ਮੈਂ ਚੁੱਕੇ, ਮੇਰੇ ਵੱਲ ਵੇਖ ਕੇ ਉਹ ਵੀ ਸਾਰੇ ਚੁੱਕਣ ਲੱਗ ਪਏ। ਅਸੀਂ ਲਾਈਵ ਕਰਤਾ, ਉਹ ਲਾਈਵ ਵੇਖ ਕੇ ਅੰਮ੍ਰਿਤਸਰੋਂ, ਤਰਨਤਾਰਨੋਂ, ਤੁਹਾਡੇ ਕਪੂਰਥਲੇ ਤੋਂ, ਜਲੰਧਰੋਂ, ਪਰਿਓਂ, ਬਠਿੰਡਿਓਂ, ਪਟਿਆਲਿਓਂ, ਲੁਧਿਆਣੇ ਤੱਕ, ਦਿਨੇ 2:30-3 ਵਜੇ ਤੱਕ ਬੜੀ ਦੂਰ ਦੂਰ ਤੋਂ ਨੌਜਵਾਨ ਆ ਕੇ ਫਿਰ ਜਦੋਂ ਮੇਰੇ ਲਾਗੇ ਆ ਕੇ ਉਹਨਾਂ ਫੋਟੋ ਫਾਟੋਆਂ ਕਰਾਈਆਂ, ਏਰੀਆ ਦੱਸਿਆ ਉਹਨਾਂ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਯਾਰ ਐਡੀ ਦੂਰੋਂ ਤੁਹਾਨੂੰ ਕਿਹਨੇ ਆਖਿਆ ਵੀ ਉੱਥੇ ਆਉਣਾ ਹੈ? ਕਹਿੰਦੇ ਮੰਤਰੀ ਸਾਹਿਬ, ਅਸੀਂ ਤੁਹਾਡੀ ਵੀਡੀਓ ਵੇਖੀ ਤੇ ਅਸੀਂ ਕਿਹਾ ਵੀ ਜੇ ਸਾਡਾ ਮੰਤਰੀ ਤੋੜੇ ਚੁੱਕ ਸਕਦਾ, ਸਾਨੂੰ ਕੀ ਹੋਇਆ? ਵੀ ਗੱਲ ਇਹ ਨਹੀਂ ਕਿ ਮੈਂ ਕੋਈ ਉੱਥੇ ਪਬਲਿਸਿਟੀ ਕਰਨ ਗਿਆ ਜਾਂ ਕੋਈ ਇਲੈਕਸ਼ਨ ਲੜਨ ਗਿਆ। ਤੇ ਮੈਂ ਤਾਂ ਵਜ਼ੀਰ ਬਣਿਆ, ਜੇ ਮੈਂ ਬਹਾਨਾ ਲਾਉਣਾ ਚਾਹੁੰਦਾ, ਮੈਂ ਕਹਿ ਦਿੰਦਾ ਵੀ ਮੇਰੀ ਜੀ ਮੀਟਿੰਗ ਹੈ ਚੰਡੀਗੜ੍ਹ ਜਾਂ ਪਟਿਆਲੇ ਜਾਂ ਕੋਈ ਡੀਪੂ ਚੈੱਕ ਕਰਨਾ। ਤੇ ਸਾਡੇ ਲੋਕ ਤੇ ਭੋਲੇ, ਉਹਨਾਂ ਮੰਨ ਵੀ ਜਾਣਾ ਸੀ, ਪਰ ਮੈਂ ਤਰਜੀਹ ਦਿੱਤੀ ਆਪਦੇ ਲੋਕਾਂ ਨਾਲ ਖੜ੍ਹਨ। ਮੈਂ ਉੱਥੇ ਇਸ ਕਰਕੇ ਗਿਆ ਵੀ ਸੁੱਖ ਦੇ ਵੇਲੇ ਭਾਵੇਂ ਜਾਓ ਨਾ ਜਾਓ, ਅਗਲੇ ਨੂੰ ਨਹੀਂ ਕੋਈ ਪਰਵਾਹ ਹੁੰਦੀ। ਦੁੱਖ ਦੇ ਵੇਲੇ ਜਦੋਂ ਆਪਾਂ ਕਿਸੇ ਦੇ ਕੋਲ ਜਾਂਦੇ ਹਾਂ, ਦੁੱਖ ਵੰਡਾਉਂਦੇ ਹਾਂ, ਤੇ ਅਗਲੇ ਦਾ ਦੁੱਖ ਘਟ ਕੇ ਅੱਧਾ ਰਹਿ ਜਾਂਦਾ। ਘਟ ਕੇ ਅੱਧਾ ਛੱਡੋ, ਦੁੱਖ ਵੈਸੇ ਖਤਮ ਹੋ ਜਾਂਦਾ। ਇੱਕ ਮਾਤਾ, ਜਦੋਂ ਅਸੀਂ ਹੜ੍ਹਾਂ ਦੌਰਾਨ ਵੋਟਰ ਬੋਰਡ ਦੇ ਅੰਦਰ ਗਏ ਨਾ, 10-15 ਕਿਲੋਮੀਟਰ ਅੱਗੇ ਜਾ ਕੇ ਘਰ ਦੇ ਵਿੱਚ ਮਾਤਾ ਸੀ ਇੱਕ ਇਕੱਲੀ। ਉੱਥੇ ਪਸ਼ੂ ਵੀ ਸਨ ਤੇ ਬਾਕੀ ਬੱਚੇ ਬੁੱਚੇ ਉਹਨਾਂ ਬਾਹਰ ਕੱਢ ਦਿੱਤੇ। ਮਾਤਾ ਨੇ ਘੁੱਟ ਕੇ ਮੈਨੂੰ ਗਲ ਨਾਲ ਲਾ ਲਿਆ ਤੇ ਮੈਨੂੰ ਮਾਤਾ ਆਂਹਦੀ ਵੀ ਪੁੱਤ, ਮੇਰਾ ਸੀਨਾ ਠਰ ਗਿਆ। ਮੈਨੂੰ ਇਹ ਵੀ ਸ਼ਾਇਦ ਮਾਤਾ ਕੋਈ ਮਦਦ ਚਾਹੁੰਦੀ ਹੈ। ਮੈਂ, ਮਾਤਾ ਕੀ ਚਾਹੀਦਾ ਦੱਸ। ਕਹਿੰਦੀ ਪੁੱਤ, ਮੈਨੂੰ ਕੱਖ ਨਹੀਂ ਚਾਹੀਦਾ, ਨਾ ਤੇ ਸਾਨੂੰ ਪੈਸੇ ਚਾਹੀਦੇ, ਨਾ ਕੋਈ ਸਾਨੂੰ ਰਾਸ਼ਨ ਚਾਹੀਦਾ, ਨਾ ਕੋਈ ਸਾਨੂੰ ਫੀਡ ਚਾਹੀਦੀ ਹੈ। ਤੂੰ ਪੁੱਤ ਸਾਡੇ ਕੋਲ ਆ ਗਿਆ ਨਾ, ਸਾਡਾ ਸਾਰਾ ਦੁੱਖ ਖਤਮ ਹੋ ਗਿਆ। ਅਸੀਂ 70-75 ਸਾਲ ਹੋ ਗਏ ਵੋਟਾਂ ਪਾਉਂਦੇ ਰਹੇ ਆ, ਸਾਡੇ ਕੋਲ ਅੱਜ ਤੱਕ ਨਾ ਕੋਈ ਐਮਐਲਏ, ਨਾ ਕੋਈ ਮੰਤਰੀ ਆਇਆ, ਨਾ ਕੋਈ ਸਾਡਾ ਆਗੂ ਆਇਆ। ਲੋਕੀ ਬਸ ਆਉਂਦੇ ਹੁੰਦੇ ਸੀ, ਜਦੋਂ ਹੜ੍ਹ ਹੁੜ੍ਹ ਹਟ ਜਾਣੇ, ਉਦੋਂ ਕਹਿਣਾ ਮੰਤਰੀ ਨੂੰ ਫੋਨ ਲਾਇਆ ਵਾ, ਮੈਸੇਜ ਕੀਤਾ, ਵੇਹਨੇ ਆ ਮੈਸੇਜ ਵੇਂਹਦਾ ਤੇ ਫਿਰ ਕੋਈ ਨਹੀਂ ਗੱਲ ਕਰਦੇ ਮੰਤਰੀ। ਤੇ ਕਹਿੰਦੀ ਕੋਈ ਨਹੀਂ ਆਉਂਦਾ ਰਿਹਾ। ਵੇਖੋ, ਇਹ ਵੇਲਾ ਇਹੋ ਜਿਹਾ ਹੁੰਦਾ ਵਾ, ਲੋਕਾਂ ਨਾਲ ਢਾਲ ਬਣ ਕੇ ਖੜ੍ਹਨਾ ਚਾਹੀਦਾ। ਤੇ ਮੇਰੀਆਂ ਮੀਟਿੰਗਾਂ ਆਈਆਂ ਜਿਹੜੀਆਂ, ਮੈਂ ਉਹ ਵੀ ਕੈਂਸਲ ਕਰਤੀਆਂ। ਮੈਂ ਕਹਿ ਤਾ ਆਪਦੇ ਅਫਸਰਾਂ ਨੂੰ ਵੀ ਜਿੰਨਾ ਚਿਰ ਹੜ੍ਹਾਂ ਦੀ ਸਥਿਤੀ ਤੇ ਕੰਟਰੋਲ ਨਹੀਂ ਹੁੰਦਾ, ਓਨਾ ਚਿਰ ਕੋਈ ਮੀਟਿੰਗ ਨਾ ਰੱਖਿਓ। 60 ਦਿਨ ਹੜ੍ਹ ਰਹੇ, 60 ਦਿਨ ਪਾਣੀ ਚੱਲਦਾ ਰਿਹਾ, 10 60 ਦੇ 60 ਦਿਨ ਉੱਥੇ ਬੰਨ੍ਹ ਤੇ ਰਿਹਾ। ਮੈਂ ਕੋਈ ਇਹ ਨਹੀਂ ਕਹਿੰਦਾ ਵੀ ਮੈਂ ਅਹਿਸਾਨ ਕੀਤਾ ਲੋਕਾਂ ਸਿਰ, ਪਰ ਮੈਂ ਪੁੱਤ ਬਣ ਕੇ, ਛੋਟਾ ਭਰਾ ਬਣ ਕੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਦੇ ਦੁੱਖ ਸੁੱਖ 'ਚ ਰਿਹਾ। ਇਹਦੇ ਤੋਂ ਪਹਿਲਾਂ ਕਰੋਨਾ ਵਾਇਰਸ ਬਿਮਾਰੀ ਆਈ 2020, ਮੈਂ ਕੋਈ ਮੰਤਰੀ ਨਹੀਂ ਹਾਂ, ਨਾ ਕੋਈ ਮੈਂ ਸਰਕਾਰ 'ਚ ਹਾਂ, ਨਾ ਕੋਈ ਸਰਕਾਰੀ ਅਧਿਕਾਰੀ ਹਾਂ।
ਦਾਸ ਨੇ ਆਪਦੀ ਨਿੱਜੀ ਕਮਾਈ ਚੋਂ 80 ਤੋਂ 90 ਲੱਖ ਰੁਪਏ ਦਾ ਰਾਸ਼ਨ ਵੰਡਿਆ, ਨਹੀਂ ਤੇ ਪੱਟੀ ਵਾਲੇ ਤੋਂ ਬਿਨਾਂ। ਮੈਂ ਉਦੋਂ ਵੀ ਲੋਕਾਂ ਦੀ ਬਾਂਹ ਫੜੀ। ਤੇ ਪੰਥਕ ਤੇ ਉਹ ਹੁੰਦਾ ਨਾ ਜਿਹੜਾ ਲੋੜ ਵੇਲੇ ਲੋਕਾਂ ਦੀ ਮਦਦ ਕਰੇ। ਚਿਹਰਾ ਮੋਹਰਾ ਪੰਥਕ ਹੋਣ ਨਾਲ ਪੰਥਕ ਨਹੀਂ ਬਣ ਜੀਦਾ, ਬੰਦੇ ਦੀ ਆਤਮਾ ਪੰਥਕ ਚਾਹੀਦੀ, ਬੰਦੇ ਦੇ ਵਿਚਾਰ ਪੰਥਕ ਚਾਹੀਦੇ ਆ, ਬੰਦੇ ਦਾ ਦਿਲ ਦਿਮਾਗ ਪੰਥਕ ਚਾਹੀਦਾ। ਇਹ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਇਹ ਆਪੇ ਪੰਥਕ ਬਣੀ ਜਾਂਦੇ। ਪਹਿਲਾਂ ਇਹ ਤਿੰਨੇ ਚਾਰੇ ਆਪਸ ਵਿੱਚ ਫੈਸਲਾ ਕਰ ਲੈਣ ਵੀ ਇਹਨਾਂ ਚੋਂ ਪੰਥਕ ਕੌਣ ਹੈ। ਇਹ ਕਰ ਲੈਣ ਪੰਥਕ ਦਾ ਫੈਸਲਾ ਵੀ ਇਹ ਕੌਣ ਹੈ ਪੰਥਕ।
ਠੀਕ ਹੈ।
ਦਾਸ ਤੇ ਲੋਕਾਂ ਦਾ ਸੇਵਾਦਾਰ।
ਠੀਕ ਠੀਕ ਹੈ।